ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਇਸ ਸਮੇਂ ਰਿਕਾਰਡ ਤੋੜ ਗੇਜ ਤੇ ਪਹੁੰਚ ਗਿਆ। ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਵਿਜੇ ਕੁਮਾਰ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਬਿਆਸ ਦਰਿਆ ਦੇ ਵਿੱਚ ਸੱਤ ਸੌ ਉਨਤਾਲੀ ਪੁਆਇੰਟ ਸੱਠ ਦੀ ਗੇਜ ਦੇ ਨਾਲ ਪਚਾਨਵੇਂ ਹਜ਼ਾਰ ਦੋ ਸੌ ਪਚਾਨਵੇਂ ਕਿਊਸਿਕ ਪਾਣੀ ਡਿਸਚਾਰਜ ਹੋ ਰਿਹਾ। ਪਾਣੀ ਦਾ ਇਹ ਵਧਿਆ ਹੋਇਆ ਪੱਧਰ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇਹ ਜਾਣਕਾਰੀ ਬਿਆਸ ਤੋਂ ਜਿਹੜੀ ਕੀ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਾਣੀ ਕਿਸ ਪੱਧਰ ਤੱਕ ਜਿਹੜਾ ਕਿ ਵਧਿਆ ਹੋਇਆ।
ਸੱਤ ਸੌ ਉਨਤਾਲੀ ਪੁਆਇੰਟ ਸੱਠ ਚੱਲ ਰਹੀ ਹੈ ਇਸ ਵੇਲੇ ਗੇਜ।
ਗੇ ਚੱਲ ਰਹੀ ਹੈ।
ਹਾਂਜੀ।
ਠੀਕ ਹੈ, ਔਰ ਕਿੰਨਾ ਹੈਗਾ ਜੀ ਜਲ ਪੱਧਰ ਕਿੰਨਾ ਹੈਗਾ ਜੀ?
ਪਚਾਨਵੇਂ ਹਜ਼ਾਰ ਦੋ ਸੌ ਪਚਾਨਵੇਂ।
ਪਚਾਨਵੇਂ ਹਜ਼ਾਰ ਦੋ ਸੌ ਪਚਾਨਵੇਂ। ਯੈਲੋ ਅਲਰਟ ਕਿੰਨਾ, ਮਤਲਬ ਪੁਆਇੰਟ ਚਾਰ ਇੰਨਾ ਹੀ ਆ, ਪੁਆਇੰਟ ਚਾਰ ਰਹਿ ਗਿਆ।
ਚਾਰ ਰਹਿ ਗਿਆ ਜੀ। ਹਾਂਜੀ।
ਠੀਕ ਹੈ ਸਰ, ਅੱਗੇ ਕੀ ਲੱਗਦਾ, ਸਿਚੁਏਸ਼ਨ ਕੀ ਲੱਗਦੀ ਹੈਗੀ ਹੈ?
ਕੋਈ ਪਤਾ ਨਹੀਂ, ਹੁਣ ਵਧੇਗਾ ਹੀ।
ਵਧੇਗਾ। ਫਿਲਹਾਲ
ਜਿਸ ਹਿਸਾਬ ਨਾਲ ਚੱਲਿਆ ਵਧਦਾ ਹੀ ਹੈ।
ਦੋ ਦਿਨ ਤੋਂ ਕਿਸ ਤਰ੍ਹਾਂ ਦਾ ਚੱਲ ਰਿਹਾ ਪਾਣੀ ਦਾ ਪੱਧਰ?
ਦੋ ਦਿਨ ਦਾ ਤਾਂ ਪਾਣੀ ਵਧਾ, ਘਟਿਆ ਵੀ ਰਿਹਾ ਬੰਦੇ।
ਮਤਲਬ ਵੱਧਦਾ ਜਾ ਰਿਹਾ ਜਾਂ ਘਟਿਆ ਵੀ ਸੀਗਾ? ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋਇਆ, ਫਿਰ ਨਹੀਂ ਰੁਕਿਆ, ਫਿਰ ਵੱਧਦਾ ਜਾ ਰਿਹਾ।
ਫਿਰ ਵਧਣਾ ਸ਼ੁਰੂ ਹੋ ਗਿਆ। ਹਾਂ ਹਾਂ।
ਠੀਕ ਹੈ, ਸਵੇਰੇ ਕਿੰਨਾ ਕੁ ਸੀਗਾ ਅੰਦਾਜ਼ਾ ਕੋਈ?
ਸਵੇਰੇ ਤਾਂ ਬਾਨਵੇਂ ਚੱਲ ਰਿਹਾ ਸੀ।
ਸਵੇਰੇ ਕੋਈ ਅੱਠ ਵਜੇ ਦੀ, ਛੇ ਵਜੇ ਦੀ, ਕਿੰਨੇ ਕੁ?
ਵੀਹ,
ਹਾਂਜੀ,
ਉਨਤਾਲੀ ਵੀਹ ਹੀ ਚੱਲ ਰਹੀ ਸਵੇਰੇ।
ਉਨਤਾਲੀ ਵੀਹ ਸੀਗੀ, ਮਤਲਬ ਸਤਾਸੀ ਕੁ ਹਜ਼ਾਰ ਦੇ ਲਾਗੇ ਨੇੜੇ ਨੇੜੇ।
ਹਾਂਜੀ ਹਾਂ।
ਠੀਕ ਹੈ, ਹੁਣ ਜਿਹੜੀ ਕਰੰਟ ਹੈਗੀ ਪਚਾਨਵੇਂ ਦੋ ਪਚਾਨਵੇਂ।
ਹਾਂਜੀ ਹਾਂਜੀ।
ਮੰਡ ਖੇਤਰ ਦੇ ਕਿੱਦਾਂ ਦੇ ਹਾਲਾਤ ਆ ਪਾਣੀ ਦੇ?
ਪਾਣੀ ਉੱਧਰ ਵੜ ਗਿਆ ਨਾ ਉਨਤਾਲੀ ਤੇ ਪਾਣੀ ਚੱਲ ਜਾਂਦਾ ਉੱਧਰ।
ਪਾਣੀ ਚੱਲ ਜਾਂਦਾ ਹੈਗਾ।
ਹਾਂਜੀ।